ਹਾਂਜੀ ਸਰ ਜੀ।
ਜੈ ਹਿੰਦ ਜੀ। ਅੱਜ ਸਾਡੇ ਸੁਖਵਿੰਦਰ ਸਿੰਘ ਜੀ, ਜਿਹੜੇ ਹੁਸ਼ਿਆਰਪੁਰ ਦੇ ਵਿੱਚ ਹੀ ਈ-ਰਿਕਸ਼ਾ ਭਗਵਾਨ ਸ਼੍ਰੀ ਵਾਲਮੀਕ ਜਿਹੜੀ ਹੈਗੀ ਯੂਨੀਅਨ ਹੈ, ਉਹਨਾਂ ਦੇ ਮੈਂਬਰ ਹੈ।
ਭਗਵਾਨ ਸ੍ਰੀ ਵਾਲਮੀਕੀ।
ਇਹਨਾਂ ਨੂੰ ਇੱਕ ਮੋਬਾਈਲ ਮਿਲਿਆ ਸੀਗਾ। ਜਦੋਂ ਉਹਨਾਂ ਨੇ ਮੋਬਾਈਲ ਮਿਲਿਆ ਤੇ ਇਹਨਾਂ ਨੇ ਉਹਦੇ ਤੇ ਕਾਲ ਕੀਤੀ। ਉਹ ਭਾਈ ਸਾਹਿਬ ਹੈ, ਇਹਨਾਂ ਦੀ ਵਾਈਫ ਦਾ ਜਿਹੜਾ ਮੋਬਾਈਲ ਸੀਗਾ ਉਹ ਗਿਰ ਗਿਆ ਸੀਗਾ, ਇਹਨਾਂ ਨੂੰ ਮਿਲ ਗਿਆ। ਦੇਖੋ, ਇਹਨਾਂ ਨੇ ਤੁਰੰਤ, ਇਮਾਨਦਾਰੀ ਦੇਖੋ ਤੁਸੀਂ ਇਸ ਵਿਅਕਤੀ ਦੀ, ਇਹਨਾਂ ਨੇ ਤੁਰੰਤ ਲਾਡੀ ਜੀ ਨੂੰ ਨਾਲ ਲੈ ਕੇ, ਆਦਿਆ ਜੀ ਨੂੰ ਨਾਲ ਲੈ ਕੇ ਮੈਨੂੰ ਰਿੰਗ ਕੀਤੀ ਕਿ ਇਹ ਫੋਨ ਹੈ, ਮੋਬਾਈਲ ਫੋਨ ਹੈ ਜੀ, ਇਸ ਦਾ ਗਿਰ ਗਿਆ, ਅਸੀਂ ਉਹਨਾਂ ਕੋਲ ਪਹੁੰਚਾਉਣਾ ਚਾਹੁੰਦੇ ਆ। ਮੈਂ ਵੀ ਉਹਨਾਂ ਨਾਲ ਗੱਲ ਕੀਤੀ। ਇਹ ਭਾਈ ਸਾਹਿਬ ਆਏ ਆ ਸਰਦਾਰ ਜੀ, ਇਹਨਾਂ ਦਾ ਜਿਹੜਾ ਫੋਨ ਹੈ ਅਸੀਂ ਇਹਨਾਂ ਦੇ ਹਵਾਲੇ ਕਰ ਰਹੇ ਆ। ਅਸੀਂ ਪਹਿਲਾਂ ਵੀ ਦੇਖੋ ਜਿਹੜੇ ਸਾਡੀ ਈ-ਰਿਕਸ਼ਾ ਯੂਨੀਅਨ, ਭਗਵਾਨ ਵਾਲਮੀਕ ਜੀ ਈ-ਰਿਕਸ਼ਾ ਯੂਨੀਅਨ ਹੈ, ਇਹ ਪਹਿਲਾਂ ਵੀ ਪੰਜ ਮੋਬਾਈਲ, ਇੱਕ ਗੋਲਡ ਦੀ ਰਿੰਗ, ਹੋਰ ਵੀ ਕਈ ਸਮਾਨ ਇਦਾਂ ਦਾ ਸੀ।
ਇੱਕ ਛੋਟਾ ਬੱਚਾ।
7000 ਰੁਪਈਆ ਦੇ ਇੱਕ ਬੱਚਾ ਸੀ ਜਿਹੜਾ ਕਿਸੇ ਦਾ ਗੁੰਮ ਹੋਇਆ ਸੀ, ਅਸੀਂ ਜਾ ਕੇ ਉਹਨਾਂ ਦੇ ਘਰ ਦੇ ਕੇ ਆਏ ਸੀ। ਇਹਨਾਂ ਜਿਹੜੀ ਸਾਡੀ ਕਿ ਹੁਸ਼ਿਆਰਪੁਰ ਦੀ ਈ-ਰਿਕਸ਼ਾ ਯੂਨੀਅਨ ਹੈ, ਸਾਨੂੰ ਇਹਨਾਂ ਤੇ ਬੜਾ ਮਾਣ ਹੈ। ਇਹ ਸਾਡਾ ਵੀ ਬਹੁਤ ਸਾਥ ਦਿੰਦੇ ਆ, ਸਤਿਕਾਰ ਕਰਦੇ ਆ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰਦੇ ਆ। ਇਹ ਜਿਹੜਾ ਮੋਬਾਈਲ ਹੈ, ਅਸੀਂ ਇਹਨਾਂ ਦੇ ਰਾਹੀਂ ਜਿਹੜਾ ਹੈ, ਇਹਨਾਂ ਨੂੰ ਵਾਪਸ ਕਰ ਰਹੇ ਆ ਸਰਦਾਰ ਜੀ। ਨਾਲ ਇਹਨਾਂ ਦੀ ਹੈ ਪਾਣੀ ਵਾਲੀ ਬੋਤਲ ਸੀਗੀ। ਸਰਦਾਰ ਜੀ ਨੇ ਸੁਖਵਿੰਦਰ ਜੀ ਨੂੰ ਥੋੜੇ ਜਿਹੇ ਪੈਸੇ ਦੇ ਕੇ ਸਨਮਾਨ ਕਰਨਾ ਚਾਹਿਆ, ਪਰ ਇਹ ਸਾਰੀ ਯੂਨੀਅਨ ਨੇ ਬਿਲਕੁਲ ਇਸ ਚੀਜ਼ ਨੂੰ ਕਹਿਤਾ ਕਿ ਨਹੀਂ ਸਰਦਾਰ ਜੀ, ਇਹ ਸਾਡਾ ਇਨਸਾਨੀ ਤੌਰ ਤੇ ਫਰਜ਼ ਬਣਦਾ ਹੈ। ਤੁਸੀਂ ਸਾਡੇ ਤੇ ਉੱਦਾਂ ਮਿਹਰ ਭਰਿਆ ਹੱਥ ਰੱਖੋ, ਸਾਡੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੋ। ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਤੁਹਾਡੀਆਂ ਅਸੀਸਾਂ ਚਾਹੀਦੀਆਂ। ਇਸ ਕਰਕੇ ਮੈਂ ਇਹਨਾਂ ਨਾਲ ਜਿਹੜਾ ਹਮੇਸ਼ਾ ਹੀ ਸਾਡਾ ਸਾਥ ਦਿੰਦੇ ਆ, ਅਸੀਂ ਇਹਨਾਂ ਦਾ ਸਾਥ ਦੇਵਾਂਗੇ। ਇਹ ਇੱਕ ਇਮਾਨਦਾਰੀ ਦੀ ਬੜੀ ਜਿੰਦਾ ਤੇ ਜਾਗਦਾ ਮਿਸਾਲ ਹੈ। ਮੇਰੇ ਵੱਲੋਂ ਇਹ ਜਿਹੜੀ ਸਾਰੀ ਯੂਨੀਅਨ ਹੈ, ਭਗਵਾਨ ਵਾਲਮੀਕ ਜੀ ਜਿਹੜੀ ਈ-ਰਿਕਸ਼ਾ ਯੂਨੀਅਨ ਹੈ, ਸਾਰੀ ਵਧਾਈ ਦੀ ਪਾਤਰ ਹੈ। Thank you.
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ। ਔਰ ਜਿਵੇਂ ਆਪਾਂ ਜਾਣਦੇ ਹਾਂ ਕਿ ਭਗਵਾਨ ਸ੍ਰੀ ਵਾਲਮੀਕਿ ਰਿਕਸ਼ਾ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ ਬੱਸ ਅੱਡੇ ਤੋਂ ਚੱਲਦੀ ਹੈ ਜੀ। ਔਰ ਸਾਨੂੰ ਅਦਰਵਾਈਜ਼ ਕੋਈ ਵੀ ਕਿਸੇ ਦਾ ਪੈਸਾ ਧੇਲਾ ਸਾਡੀ ਈ ਰਿਕਸ਼ਾ 'ਚ ਜਾਂ ਰਸਤੇ 'ਚ ਜਾਂਦਿਆਂ ਕਿਤੇ ਕੋਈ ਵੀ ਸਮਾਨ ਮਿਲਦਾ ਆ, ਤੇ ਅਸੀਂ ਸਭ ਤੋਂ ਪਹਿਲਾਂ ਸਾਡੇ ਹੁਸ਼ਿਆਰਪੁਰ ਦੀ ਆਨ ਤੇ ਸ਼ਾਨ ਟ੍ਰੈਫਿਕ ਇੰਚਾਰਜ ਸੁਭਾਸ਼ ਭਗਤ ਜੀ, ਅਸੀਂ ਇਹਨਾਂ ਦੇ ਨਾਲ ਸੰਪਰਕ ਕਰੀਦਾ ਆ। ਫਿਰ ਅਸੀਂ ਜਿਹੜੀ ਵੀ ਚੀਜ਼, ਕੋਈ ਮੋਬਾਈਲ ਹੋਵੇ, ਕੋਈ ਪੈਸਾ ਧੇਲਾ ਹੋਵੇ, ਅਸੀਂ ਮਾਲਕ ਤੱਕ ਪਹੁੰਚਦੀ ਕਰੀਦੀ ਹੈ ਸੁਭਾਸ਼ ਭਗਤ ਜੀ ਦੇ ਜ਼ਰੀਏ। ਤੇ ਅੱਜ ਵੀ ਸਾਡੀ ਸੁਸਾਇਟੀ ਚੋਂ ਸੁਖਵਿੰਦਰ ਜੀ, ਜੋ ਕਿ ਕਚਹਿਰੀ ਤੋਂ ਬੱਸ ਅੱਡੇ ਚੱਲਦੇ ਨੇ, ਸਾਡੀ ਸੁਸਾਇਟੀ ਦੀ ਰਿਕਸ਼ਾ, ਤੇ ਇਹਨਾਂ ਨੂੰ ਸਦਰ ਥਾਣੇ ਚੌਂਕ 'ਚ ਇੱਕ ਮੋਬਾਈਲ ਤੇ ਪਾਣੀ ਦੀ ਬੋਤਲ ਮਿਲੀ ਸੀ। ਇਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ, ਅਸੀਂ ਸੁਭਾਸ਼ ਭਗਤ ਜੀ ਨਾਲ ਕੰਟੈਕਟ ਕੀਤਾ। ਫਿਰ ਜਿਹੜਾ ਇਹਦਾ ਮੋਬਾਈਲ ਸੀਗਾ, ਮੈਡਮ ਕਮਲਜੀਤ ਕੌਰ, ਮਾਊਂਟ ਐਵਨਿਊ, ਵੀ ਇੰਨੇ ਕੁ ਵਧੀਆ ਢੰਗ ਦੇ ਨਾਲ ਇਹਨਾਂ ਨੇ ਸ਼ਹਿਰ ਦੇ ਵਿੱਚ ਕੰਟਰੋਲ ਕੀਤਾ ਆ ਔਰ ਜਿਹੜੇ ਆਵਾਰਾ ਈ ਰਿਕਸ਼ਾ ਆ, ਜਿਹੜੇ ਓਵਰਲੋਡ ਹੋ ਕੇ ਚੱਲਦੇ ਆ ਬਿਨਾਂ ਸਵਾਰੀ ਤੋਂ, ਉਹਨਾਂ ਨੂੰ ਬੜੀ ਨਕੇਲ ਪਾਉਂਦੇ ਪਏ ਆ। ਤੇ ਆਪਾਂ ਤਹਿ ਦਿਲੋਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਜੀ। ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਜਿਹੜੇ ਬੰਦਾ ਨਸ਼ਾ ਪੱਤਾ ਕਰਕੇ ਈ ਰਿਕਸ਼ਾ ਚਲਾਵੇ ਤੇ ਉੱਤੇ ਵੀ ਤੁਸੀਂ ਕੱਸ ਪਾਣੀ ਹੈ ਜੀ, ਕਾਰਵਾਈ ਕਰਨੀ ਹੈ। ਅਸੀਂ ਤੁਹਾਡੇ ਹਮੇਸ਼ਾ ਨਾਲ ਹਾਂ ਜੀ।
ਦਵਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਗੁਆਚਿਆ ਸਮਾਨ ਵਾਪਸ ਕਰਾਇਆ। ਅਸੀਂ ਬਹੁਤ ਬਹੁਤ ਸਭਾ ਦਾ ਵੀ ਧੰਨਵਾਦ ਕਰਦੇ ਹਾਂ। ਚੜ੍ਹਦੀ ਕਲਾ 'ਚ ਰੱਖੋ।